ਸਾਹਮਣੇ ਆਇਆ ਇੱਕ ਸਨਸਨੀਖੇਜ਼ ਮਾਮਲਾ, ਪਤੀ ਨੇ ਹੀ ਕਰਵਾ ਦਿੱਤਾ ਹੈ ਆਪਣੀ ਪਤਨੀ ਦਾ ਕਤਲ ਤੇ ਕਾਰਨ ਜਾਣ ਕੇ ਤੁਸੀਂ ਵੀ ਰਹਿ ਜਾਓਗੇ ਹੈਰਾਨ। ਜੀ ਹਾਂ, ਇਹ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਪਤੀ ਦੇ ਵੱਲੋਂ ਹੀ ਆਪਣੀ ਪਤਨੀ ਦਾ ਕਤਲ ਕਰਵਾ ਦਿੱਤਾ ਜਾਂਦਾ ਹੈ। ਕਾਰਨ ਇਹ ਸੀ ਕਿਉਂਕਿ ਇਸ ਪਤੀ ਦੇ ਕਿਸੇ ਹੋਰ ਔਰਤ ਦੇ ਨਾਲ ਨਾਜਾਇਜ਼ ਸਬੰਧ ਸਨ। ਦੋਨਾਂ ਨੇ ਹੀ ਰਲ ਕੇ ਇੱਕ ਚਾਲ ਚੱਲੀ ਤੇ ਇਸ ਵਿਅਕਤੀ ਨੇ ਆਪਣੀ ਪਤਨੀ ਦਾ ਕਤਲ ਕਰਵਾ ਦਿੱਤਾ, ਜਿਸ ਤੋਂ ਬਾਅਦ ਪੁਲਿਸ ਨੇ ਜਾਂਚ ਪੜਤਾਲ ਕੀਤੀ ਤਾਂ ਇਹ ਗੱਲ ਸਾਬਿਤ ਹੋ ਗਈ ਕਿ ਇਸ ਨੇ ਹੀ ਆਪਣੀ ਪਤਨੀ ਦਾ ਕਤਲ ਕਰਵਾਇਆ ਹੈ। ਪੁਲਿਸ ਨੇ ਇਸ ਪਤੀ ਨੂੰ ਚਾਰ ਹੋਰ ਮੁਲਜ਼ਮਾਂ ਸਮੇਤ ਗ੍ਰਿਫਤਾਰ ਵੀ ਕਰ ਲਿਆ ਹੈ। ਦਰਅਸਲ ਇਸ ਵਿਅਕਤੀ, ਜਿਹੜਾ ਕਿ ਇਸ ਔਰਤ ਦਾ ਪਤੀ ਹੈ, ਉਸ ਦਾ ਨਾਮ ਅਨੋਖ ਮਿੱਤਲ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਰੱਖਦਾ ਹੈ। ਇਸ ਦੀ ਪਤਨੀ ਦਾ ਨਾਮ ਮਾਨਵੀ ਉਰਫ ਲਿਪਸੀ ਦੱਸਿਆ ਜਾ ਰਿਹਾ ਹੈ, ਜਿਸ ਦੀ ਉਮਰ ਬੱਤੀ ਸਾਲ ਸੀ ਤੇ ਇਸ ਦੇ ਵੱਲੋਂ ਆਪਣੀ ਪਤਨੀ ਦਾ ਕਤਲ ਕਰਵਾ ਦਿੱਤਾ ਗਿਆ ਹੈ। ਦੱਸ ਦਈਏ ਕਿ ਪੁਲਿਸ ਅਧਿਕਾਰੀ ਕੁਲਦੀਪ ਚਾਹਲ ਹੋਰਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਜਦੋਂ ਇਸ ਔਰਤ ਦੀ ਮੌਤ ਹੋਈ ਸੀ, ਉਸ ਵੇਲੇ ਅਨੋਖ ਮਿੱਤਲ ਨੇ ਇਹ ਬਿਆਨ ਦਿੱਤੇ ਸਨ ਕਿ ਉਹ ਆਪਣੀ ਪਤਨੀ ਦੇ ਨਾਲ ਕਿਤਿਓਂ ਆ ਰਿਹਾ ਸੀ। ਰਸਤੇ ਦੇ ਵਿੱਚ ਉਹਨਾਂ ਨੇ ਰੈਸਟੋਰੈਂਟ ਦੇ ਵਿੱਚ ਖਾਣਾ ਖਾਧਾ, ਤਾਂ ਉਹ ਜਦੋਂ ਲੁਧਿਆਣਾ ਵੱਲ ਵਾਪਸ ਆ ਰਹੇ ਸਨ ਤਾਂ ਰਸਤੇ ਦੇ ਵਿੱਚ ਉਹਨਾਂ ਨੇ ਕਾਰ ਰੋਕੀ ਤਾਂ ਕਿ ਉਹ ਵਾਸ਼ਰੂਮ ਜਾ ਸਕਣ, ਜਿਸ ਦੌਰਾਨ ਹੀ ਪਿੱਛੋਂ ਇੱਕ ਕਾਰ ਆਉਂਦੀ ਹੈ। ਇਸ ਵਿਅਕਤੀ ਯਾਨੀ ਕਿ ਅਨੋਖ ਮਿੱਤਲ ਦਾ ਇਹ ਕਹਿਣਾ ਹੈ ਕਿ ਉਸ ਕਾਰ ਦੇ ਵਿੱਚੋਂ ਪੰਜ ਛੇ ਵਿਅਕਤੀ ਨਿਕਲੇ ਸਨ, ਜਿਨ੍ਹਾਂ ਨੇ ਉਹਨਾਂ ਤੇ ਹਮਲਾ ਕੀਤਾ ਸੀ। ਅਨੋਖ ਮਿੱਤਲ ਦਾ ਕਹਿਣਾ ਹੈ ਕਿ ਉਸ ਦਾ ਮੂੰਹ ਘੁੱਟ ਕੇ ਬੰਨ੍ਹ ਦਿੱਤਾ ਗਿਆ, ਜਿਸ ਦੇ ਨਾਲ ਉਸ ਨੂੰ ਬੇਹੋਸ਼ੀ ਆ ਗਈ ਤੇ ਜਦੋਂ ਉਹ ਪੰਦਰਾਂ ਵੀਹ ਮਿੰਟ ਬਾਅਦ ਹੋਸ਼ ਦੇ ਵਿੱਚ ਆਇਆ ਤਾਂ ਉਸਨੇ ਦੇਖਿਆ ਕਿ ਉਸ ਦੀ ਪਤਨੀ ਦੇ ਸਰੀਰ ਤੇ ਹਥਿਆਰਾਂ ਦੇ ਨਿਸ਼ਾਨ ਨੇ। ਉਸਨੇ ਤੁਰੰਤ ਆਪਣੀ ਪਤਨੀ ਨੂੰ ਹਸਪਤਾਲ ਪਹੁੰਚਾਇਆ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ ਸੀ। ਕੁਲਦੀਪ ਚਾਹਲ ਹੋਰਾਂ ਨੇ ਇਹ ਦੱਸਿਆ ਹੈ ਕਿ ਉਸ ਵੇਲੇ ਹੀ ਪੁਲਿਸ ਨੂੰ ਅਨੋਖ ਮਿੱਤਲ ਦੇ ਇਹਨਾਂ ਬਿਆਨਾਂ ਤੇ ਸ਼ੱਕ ਹੋਈ ਸੀ, ਤਾਂ ਪੁਲਿਸ ਨੇ ਅੰਦਰੂਨੀ ਖਾਤੇ ਦੇ ਵਿੱਚ ਜਿਹੜੀ ਕਿ ਇਹ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਸੀ ਤੇ ਹੁਣ ਇਹ ਗੱਲ ਸਾਬਤ ਹੋ ਗਈ ਹੈ ਕਿ ਇਹ ਇੱਕ ਘੜੀ ਹੋਈ ਘਟਨਾ ਸੀ, ਵਾਰਦਾਤ ਸੀ, ਜਿਹੜੀ ਕਿ ਇਹ ਅਸਲ ਦੇ ਵਿੱਚ ਨਹੀਂ ਸੀ ਵਾਪਰੀ। ਸਿਰਫ ਅਨੋਖ ਮਿੱਤਲ ਦੇ ਵੱਲੋਂ ਹੀ ਇਹ ਘਟਨਾ ਜਿਹੜੀ ਘੜੀ ਗਈ ਸੀ ਤੇ ਬਿਆਨ ਕੀਤੀ ਗਈ ਸੀ। ਹੁਣ ਜਦੋਂ ਜਾਂਚ ਪੜਤਾਲ ਕੀਤੀ ਤਾਂ ਇਹ ਗੱਲ ਸਾਬਿਤ ਹੋ ਗਈ ਹੈ ਕਿ ਅਨੋਖ ਮਿੱਤਲ ਨੇ ਹੀ ਆਪਣੀ ਪਤਨੀ ਦਾ ਕਤਲ ਕੀਤਾ ਹੈ। ਉਸਨੇ ਕਾਤਲਾਂ ਨੂੰ ਪੈਸੇ ਦਿੱਤੇ ਸਨ ਤਾਂ ਕਿ ਉਹ ਆਪਣੀ ਇਸ ਪਤਨੀ ਤੋਂ ਛੁਟਕਾਰਾ ਪਾ ਸਕੇ ਤੇ ਜਿਹੜੀ ਔਰਤ ਨਾਲ ਉਸਦੇ ਨਾਜਾਇਜ਼ ਸਬੰਧ ਨੇ, ਉਸ ਦੇ ਨਾਲ ਉਹ ਵਿਆਹ ਕਰਵਾ ਸਕੇ। ਇਸ ਵੇਲੇ ਜਿਹੜਾ ਅਨੋਖ ਮਿੱਤਲ ਹੈ, ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ। ਇਸ ਤੋਂ ਇਲਾਵਾ ਛੇ ਹੋਰ ਲੋਕਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਉਸ ਤੇ ਇਲਜ਼ਾਮ ਨੇ ਕਿ ਉਸਨੇ ਆਪਣੀ ਪਤਨੀ ਨੂੰ ਮੌਤ ਦੇ ਘਾਟ ਉਤਾਰਿਆ ਹੈ।
ਉਸਨੇ ਕਾਤਲਾਂ ਨੂੰ ਪੈਸੇ ਦਿੱਤੇ ਸਨ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਸੋ ਇਸ ਵੇਲੇ ਅ, ਅਨੋਖ ਮਿੱਤਲ ਨੂੰ ਆਪਣੀ ਪਤਨੀ ਦਾ ਕਤਲ ਕਰਨ ਦੀ ਜਿਹੜੀ ਸਜ਼ਾ ਮਿਲੀ ਹੈ, ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ ਤੇ ਹੋਰ ਜਿਹੜੇ ਕੁਝ ਲੋਕ ਨੇ ਉਹ ਵੀ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ। ਉਹਨਾਂ ਤੇ ਹੁਣ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇਗੀ।